ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਕੀ ਸਮਝਾਉਂਦੇ ਆ ਭਗਤ ਜੀ? ਭਗਤ ਜੀ ਸ਼ਬਦ ਦੇ ਵਿੱਚ ਬੈਕੁੰਠ ਬਾਰੇ ਜੋ ਗੱਲਾਂ, ਜੋ ਸੰਸਾਰੀ ਭਗਤੀਆਂ 'ਚ ਖਿਆਲ ਪੈਦਾ ਹੋਏ, ਉਹਨਾਂ ਬਾਰੇ ਆਪਾਂ ਨੂੰ ਭਗਤ ਜੀ ਸਮਝਾਉਂਦੇ ਨੇ। ਸਾਰੇ ਕਹਿੰਦੇ ਨੇ ਪੁੰਨ ਕਰੇ ਤੇ ਬੈਕੁੰਠ ਚਲਿਆ ਜਾਂਦਾ ਹੈ, ਪਾਪ ਕਰੇ ਤੇ ਨਰਕ ਚਲਿਆ ਜਾਂਦਾ। ਨਾ ਨਰਕ ਦਾ ਪਤਾ, ਨਾ ਬੈਕੁੰਠ ਦਾ ਪਤਾ। ਬਾਤਨ ਹੀ ਅਸਮਾਨ ਗਿਰਾਨਾ, ਗੱਲਾਂ ਨਾਲ ਹੀ ਪਹੁੰਚੇ ਬੈਠੇ ਨੇ। ਨਹੀਂ ਭਾਈ, ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਆਪਾਂ ਨੂੰ ਸਮਝ ਆਵੇ ਬੈਕੁੰਠ ਕੀ ਹੈ, ਨਰਕ ਕੀ ਹੈ, ਸਵਰਗ ਕੀ ਹੈ। ਕੀ ਕਹਿੰਦੇ ਆ ਭਗਤ ਜੀ? ਸਭ ਕੋਈ ਚਲਨ ਕਹਿਤ ਹੈ ਊਹਾਂ, ਨਾ ਜਾਣੂ ਬੈਕੁੰਠ ਹੈ ਕਹਾਂ। ਸਾਰੇ ਕਹਿੰਦੇ ਆ ਬੈਕੁੰਠ ਜਾਣਾ, ਸਵਰਗ ਜਾਣਾ। ਇਸਲਾਮ ਕਹਿੰਦੇ ਬਹਿਸ਼ਤ ਜਾਣਾ, ਆਪਣੇ ਕਹਿੰਦੇ ਸਵਰਗ ਜਾਣਾ। ਪਤਾ ਨਹੀਂ ਸਵਰਗ ਕੀ ਚੀਜ਼ ਹੈ। ਸਭ ਕੋਈ, ਸਾਰੇ ਗੱਲਾਂ ਨਾਲ ਹੀ। ਰਹਾਉ। ਆਪ ਆਪ ਕਾ ਮਰਮ ਨ ਜਾਣਾ, ਬਾਤਨ ਹੀ ਬੈਕੁੰਠ ਬਖਾਨਾ। ਬੜੇ ਬੜੇ ਬਖਿਆਨ ਕਰਤੇ, ਉੱਥੇ ਆਏ ਆ, ਉੱਥੇ ਆਏ ਆ। ਉਹ ਭਾਈ, ਉੱਥੇ ਬੈਕੁੰਠ ਜੋ ਸਵਰਗ ਹੈ, ਸੱਚਖੰਡ ਹੈ, ਉੱਥੇ ਤਾਂ ਜਾਂਦੀ ਹੀ ਜੋਤ ਹੈ, ਉਹ ਵੀ ਇੱਕ ਹੋਏ ਤੋਂ ਬਿਨਾਂ ਨਹੀਂ ਜਾ ਸਕਦੀ। ਮਨ ਬੁੱਧੀ ਸੰਸਾਰ ਨਾਲ ਜੁੜੇ ਹੋਏ ਨੇ, ਅੰਤਰਾਤਮਾ ਦੀ ਬਾਤ ਸੱਚਖੰਡ ਉਹ ਹੁਕਮ ਨਾਲ ਹੈ, ਜਿਹਨੂੰ ਬਾਣੀ ਵਿੱਚ ਸਤਿਗੁਰ ਕਿਹਾ ਵਾ। ਪਰ ਅਸੀਂ ਗੱਲਾਂ ਨਹੀਂ ਪਹੁੰਚੇ ਬੈਠੇ। ਕੋਈ ਭਗਤ ਜੀ ਕਹਿੰਦੇ ਨੇ, ਸਾਰੇ ਕਹਿੰਦੇ ਨੇ ਬੈਕੁੰਠ ਬੈਕੁੰਠ, ਆਪਦਾ ਆਪ ਪਤਾ ਨਹੀਂ ਕਿੱਥੋਂ ਆਏ ਆ, ਕਿੱਧਰ ਨੂੰ ਜਾਣਾ, ਕਿਸ ਕਾਰਨ ਤੁਮ ਜੱਗ ਆਏ। ਭਾਈ, ਕੀ ਕਰਨ ਆਇਆ ਜੱਗ ਦੇ ਵਿੱਚ? ਹੂੰ ਆਇਆ ਦੂਰੋਂ ਚੱਲ ਕੇ, ਤੱਕੀ ਤੋ ਸਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੇ, ਮੇਰਾ ਸਭੋ ਦੁੱਖ ਗਵਾਏ ਜੀ। ਦੁੱਖ ਗਵਾਉਣੇ ਸੀ, ਜਨਮ ਮਰਨ ਕੱਟਣਾ ਸੀਗਾ, ਹੋਰ ਹੀ ਦੁੱਖ ਕੱਟਣ ਲੱਗ ਗਏ। ਆਪ ਜਾਣੇ ਨਹੀਂ ਮੈਂ ਕੌਣ ਹੈ। ਆਪਾ ਵਿਚਾਰਨਾ, ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਇਹ ਭਰਮ ਦੀ ਜਿਹੜੀ ਕਾਈ ਖਾਈ, ਇਹ ਨਹੀਂ ਮਿਟਣੀ ਹੈਗੀ ਜਦ ਤੱਕ ਅਸੀਂ ਗੁਰਸ਼ਬਦ ਦੀ ਕਮਾਈ ਨਹੀਂ ਕਰਦੇ, ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਨਹੀਂ ਚੱਲਦੇ। ਅੱਗੇ ਭਗਤ ਜੀ ਕੀ ਸਮਝਾਉਂਦੇ ਨੇ? ਬਾਤਨ ਹੀ ਬੈਕੁੰਠ ਬਖਾਨਾ, ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਉਹਦੇ ਚਰਨਾਂ 'ਚ ਕਿਵੇਂ ਪਹੁੰਚੋਗੇ ਭਾਈ? ਇੱਛਾ ਤਾਂ ਕਿਹੜੀ ਰੱਖੀ ਬੈਠੇ ਹੋ? ਇੱਛਾ ਤਾਂ ਰੱਖਣੀ ਸੀ ਰਾਮ ਦੀ, ਆਪਦੇ ਮੂਲ ਦੀ। ਆਤਮਾ ਪਰਾਤਮਾ ਇੱਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੇ। ਦੁਬਿਧਾ ਤਾਂ ਮਰੀ ਨਹੀਂ ਹੈਗੀ ਹਲੇ। ਗੱਲਾਂ ਨਾਲ ਅਸੀਂ ਪੂਰਨ ਹੋਏ ਬੈਠੇ ਹਾਂ ਸਰੀਰ ਕਰਕੇ, ਗੁਣ ਸਾਡੇ 'ਚ ਕੋਈ ਨਹੀਂ, ਨਿਰਭਉ ਅਸੀਂ ਨਹੀਂ, ਨਿਰਵੈਰ ਅਸੀਂ ਨਹੀਂ। ਜੋ ਮੂਲ ਮੰਤਰ 'ਚ ਆਪਾਂ ਨੂੰ 8 ਗੁਣ ਦੱਸੇ ਗਏ ਨੇ, ਉਹਦੀ ਕਮਾਈ ਕਰਨੀ ਸੀ, ਗੁਣ ਸਾਡੇ 'ਚ ਕੋਈ ਨਹੀਂ। ਬਿਨ ਗੁਣ ਕੀਤੇ ਭਗਤੀ ਨਾ ਹੋਏ, ਜਪਜੀ ਸਾਹਿਬ ਵੀ ਰੋਜ਼ ਪੜ੍ਹੀ ਜਾਂਦੇ ਹਾਂ।
ਪਰ ਜੋ ਜੋ ਜਗਤ ਮੈਂ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੋ ਚਲਾਣਾ। ਇਹਨੇ ਰਾਹ ਬਣ ਗਏ ਭਾਈ। ਭਗਤ ਜੀ ਕਹਿੰਦੇ, ਜਬ ਲਗ ਬਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਵਾਸ। ਬਾਣੀ ਨਾਲ ਕਿਵੇਂ ਜੁੜੋਗੇ ਭਾਈ? ਮਨੋਕਾਮਨਾ ਪੂਰੀਆਂ ਕਰਨ ਲੱਗੇ ਹੋਏ। ਗੁਰੂ ਘਰ ਜਾ ਕੇ ਉਹ ਭਗਤ ਗੁਰੂ ਸਾਹਿਬਾਨਾਂ ਨੂੰ ਉਪਦੇਸ਼ ਕਰਨ ਲੱਗ ਗਏ, ਜਿਨ੍ਹਾਂ ਨੇ ਸਾਰੀ ਕਾਇਨਾਤ ਵਿਸ਼ਵ ਨੂੰ ਇਹ 84 ਲੱਖ ਜੂਨੀ ਦਾ ਗਿਆਨ ਦਿੱਤਾ। ਇਤਿਹਾਸ ਹੈ ਬਾਣੀ, ਜੀਵਾਤਮਾ ਕਿਵੇਂ ਕਿਵੇਂ ਆਈ ਔਰ ਕਿਵੇਂ ਵਾਪਸ ਜਾਊਗੀ। ਜੋ ਸਾਨੂੰ ਆਇਆਂ ਦਾ ਨਹੀਂ ਪਤਾ ਲੱਗੇ, ਵਾਪਸ ਕਿਵੇਂ ਜਾਵਾਂਗੇ? ਖਾਈ ਕੋਟ ਨਾ ਪਰਲ ਪਗਾਰਾ, ਨਾ ਜਾਣੂ ਬੈਕੁੰਠ ਦੁਆਰਾ। ਭਗਤ ਜੀ ਕਹਿੰਦੇ, ਮੈਂ ਸੱਚਖੰਡ ਤੱਕ ਆ ਗਿਆ, ਮੈਨੂੰ ਤਾਂ ਕਿਤੇ ਨਹੀਂ ਲੱਭੀ ਖਾਈ, ਕੋਈ ਕੋਟ ਕਿਲੇ ਲੱਭੇ ਜਾਂ ਪਰਲ ਪਗਾਰਾ, ਕੋਈ ਘਾਣੀ ਮਿੱਧਦਾ ਹੋਵੇ ਜਾਂ ਕੋਈ ਬਿਲਡਿੰਗ ਬਣਾਉਂਦਾ ਹੋਵੇ ਵੀ ਜਿਹੜੀ ਆਪਾਂ ਬੈਕੁੰਠ ਜਿੱਥੇ ਰੁਕਣਾ ਵਾ ਆਪਾਂ। ਇਸਲਾਮ ਵਾਲੇ ਵੀ ਕਹੀ ਜਾਂਦੇ ਨੇ ਬੈਕੁੰਠ, ਪਿੱਛ ਉਹ ਭਿਸਤ ਕਹਿੰਦੇ ਨੇ। ਨਾਲੇ ਕਹਿੰਦੇ ਨੇ ਕਬਰਾਂ 'ਚ ਜੀਵ ਪਿਆ ਵਾ, ਰੋਜ਼ੇ ਕਿਆਮਤ ਦਾ ਹੁਕਮ ਆਊਗਾ ਤੇ ਜਿਹੜੀਆਂ ਆਤਮਾ ਪਈਆਂ ਨੇ ਕਬਰਾਂ 'ਚ ਸੁਰਜੀਤ ਹੋ ਜਾਣਗੀਆਂ। ਤਾਂ ਫਿਰ ਭਿਸਤ ਨੂੰ ਕਾਸ ਨੂੰ ਜਾਣਾ ਵਾ ਫਿਰ? ਬਸ ਐਂ ਖਿਆਲ ਪੈਦਾ ਹੋ ਗਏ ਸਾਰੇ। ਹਠ ਯੋਗ ਤਪ ਯੋਗ ਕਰਨ ਨਾਲ ਗਿਆਨ ਨਹੀਂ ਪੈਦਾ ਹੋਇਆ, ਹੰਕਾਰ ਪੈਦਾ ਹੋ ਗਿਆ। ਹੰਕਾਰ ਨਾਲ ਖਿਆਲ ਪੈਦਾ ਹੋ ਗਏ। ਆਪਾਂ ਵੀ ਤਾਂ ਉਹੀ ਕੰਮ ਕਰਦੇ ਹਾਂ ਜਿਹੜੇ ਆਪਾਂ ਨੂੰ ਗੁਰੂ ਭਗਤ ਸਾਹਿਬਾਨਾਂ ਨੇ ਵਰਜੇ ਨੇ, ਅਸੀਂ ਵੀ ਉਹੀ। ਬਿਨ ਤੁਧ ਜੇ ਹੋਰ ਮੰਗਣਾ ਸਿਰ ਦੁੱਖਾਂ ਕੇ ਦੁੱਖ। ਗੁਰੂ ਕਹਿੰਦੇ ਜੇ ਤੁਸੀਂ ਨਾਮ ਤੋਂ ਬਿਨਾਂ ਕੁਛ ਮੰਗਦੇ ਹੋ, ਦੁੱਖ ਮੰਗਦੇ ਹੋ, ਫਿਰ ਦੁੱਖ ਹੀ ਸਾਡੀ ਝੋਲੀ 'ਚ ਪੈਣਗੇ। ਦੇ ਨਾਮ ਸੰਤੋਖੀ ਉਤਰੇ ਮਨ ਕੀ ਭੁੱਖ। ਮਨ ਕੀ ਭੁੱਖ ਨਾਮ ਸੀਗੀ, ਉਹ ਤਾਂ ਮੰਗਿਆ ਹੀ ਨਹੀਂ ਹੈਗਾ। ਉਹ ਤਾਂ ਗੁਰੂ ਨੂੰ ਪੁੱਛਿਆ ਹੀ ਨਹੀਂ ਮੈਂ ਕੀ ਮੰਗਣਾ ਵਾ। ਸਿਆਣਾ ਵੱਧ ਵਾ। ਖਾਈ ਕੋਟ ਨਾ ਪਰਲ ਪੈਗਾਰਾ, ਨਾ ਜਾਣੂ ਬੈਕੁੰਠ ਦੁਆਰਾ। ਕਹਿੰਦੇ ਮੈਨੂੰ ਤਾਂ ਕਿਤੇ ਰਾਹ 'ਚ ਲੱਭਿਆ ਨਹੀਂ ਭਾਈ। ਕਹੇ ਕਬੀਰ ਅਬ ਕਹੀਏ ਕਾਹੇ, ਸਾਧ ਸੰਗਤੀ ਬੈਕੁੰਠੇ ਆਏ। ਤੁਹਾਨੂੰ ਕਿਵੇਂ ਸਮਝਾਵਾਂ ਸਾਧ ਸੰਗਤ ਕੀ ਹੁੰਦੀ ਆ? ਸਾਧ ਸੰਗਤ ਹੈ ਜਿੱਥੇ ਹਰ ਕਥਾ ਹੁੰਦੀ ਹੈ, ਜਿਹਨੇ ਮਨ ਨੂੰ ਸਾਧ ਲਿਆ, ਜਿਹੜੇ ਗੁਰੂ ਕੇ ਸਿੱਖ ਬਣ ਗਏ, ਭਾਣੇ ਚੱਲਦੇ ਨੇ, ਜਿਹੜੇ ਹਰ ਕਥਾ ਨੂੰ ਵਿਚਾਰਦੇ ਨੇ, ਕੁਦਰਤ ਨੂੰ ਵਿਚਾਰਦੇ ਨੇ, ਗੁਰੂ ਭਗਤਾਂ ਦਰਸਾਏ ਰਾਹ ਤੇ ਚੱਲਦੇ ਨੇ, ਉਹ ਕੌਣ ਨੇ? ਆਏ ਮਿਲ ਗੁਰਸਿੱਖ, ਆਏ ਮਿਲ ਗੁਰਸਿੱਖ, ਤੂੰ ਮੇਰੇ ਗੁਰੂ ਕੇ ਪਿਆਰੇ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰੂ ਤਾਂ ਸਾਰਿਆਂ ਨੂੰ ਪ੍ਰੇਮ ਕਰਦਾ, ਅਸੀਂ ਬੜਾ ਛੋਟਾ ਸਮਝੀ ਬੈਠੇ ਹਾਂ। ਆਪਦੇ ਆਪ ਨੂੰ ਵੱਡਾ ਸਮਝਦੇ ਹਾਂ, ਦੂਜਿਆਂ ਨੂੰ ਛੋਟਾ ਸਮਝਦੇ ਹਾਂ। ਸਿੱਖੀ ਕਿੱਥੇ ਆ ਉੱਥੇ ਭਾਈ? ਉਹ ਤਾਂ ਸਿੱਖੀ ਦਾ ਘਰ ਹੈ, ਨਾਮ ਦਾ ਘਰ ਹੈ, ਉੱਥੇ ਸਾਰੇ ਬਰਾਬਰ ਨੇ, ਕੋਈ ਵੱਡਾ ਛੋਟਾ ਨਹੀਂ ਹੈਗਾ। ਉਹ ਤੁਹਾਡੇ ਖਿਆਲ ਨੇ ਵੱਡੇ ਛੋਟੇ ਵਾਲੇ। ਗੁਰੂ ਤਾਂ ਸਾਰਿਆਂ ਨੂੰ ਇੱਕ ਦ੍ਰਿਸ਼ਟੀ ਨਾਲ ਦੇਖਦਾ, ਸਾਡੀ ਦ੍ਰਿਸ਼ਟੀ 'ਚ ਫਰਕ ਹੈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ। ਸਾਧ ਸੰਗਤ ਬੈਕੁੰਠੇ ਆਏ, ਜਿੱਥੇ ਸ਼ਬਦ ਦੀ ਵਿਚਾਰ ਹੋ ਰਹੀ ਹੈ। ਬੈਕੁੰਠ ਹੁੰਦਾ ਹੈ ਜਦੋਂ ਮਨ 'ਚ ਟਿਕ ਹੋ ਜਾਂਦੇ ਨੇ, ਇਕੱਠਾ ਹੋ ਜਾਂਦਾ ਧਿਆਨ, ਨੂੰ ਬੈਕੁੰਠ ਕਹਿੰਦੇ ਨੇ, ਟਿਕ ਜਾਂਦਾ ਮਨ, ਥਿਰ ਘਰ ਵੈਸੋ ਹਰ ਜਨ ਪਿਆਰੇ। ਆਪਾਂ ਨਹੀਂ ਇਹ ਪ੍ਰਾਪਤੀ ਕਰਨੀ ਬੈਕੁੰਠ ਦੀ, ਉਹ ਖਿਆਲੀ ਬੈਕੁੰਠ ਨੇ, ਇਹ ਸੱਚ ਵਾ, ਇਹ ਆਪਾਂ ਪ੍ਰਾਪਤੀ ਕਰਨੀ ਹੈ। ਕਿਰਪਾ ਕਰੇ ਤਾਂ ਆਪਣੀ, ਤਾਂ ਗੁਰ ਕਾ ਸ਼ਬਦ ਕਮਾਈਐ, ਕਿਰਪਾ ਲੈਣੀ ਹੈ ਦਾਤੇ ਦੀ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਮ ਵੇਵ, ਨਾਨਕ ਪ੍ਰਭ ਸਰਣਾਗਤੀ। ਕਰ ਪ੍ਰਸਾਦ ਗੁਰਦੇਵ, ਹੇ ਗੁਰਦੇਵ, ਗਿਆਨ ਦੇ ਦੇਵ, ਕਿਰਪਾ ਰਹਿਮਤ ਕਰੋ, ਇਹ ਵਿਕਾਰਾਂ ਤੋਂ ਸਾਡਾ ਖਹਿੜਾ ਛੁੱਟ ਜਾਵੇ, ਅਸੀਂ ਆਪਣੇ ਘਰ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।